ਵੈਸੇ ਤੁਹਾਡੀ Bhagwant Mann ਸਾਹਿਬ ਨਾਲ ਕਾਫੀ ਨੇੜਤਾ ਹੈ।
ਮੇਰੀ ਪਹਿਲਾਂ ਸੀ, ਹੁਣ ਤਾਂ ਮੈਂ ਕਦੇ ਮਿਲਿਆ
ਅੱਛਾ ਜੀ।
ਨਾ ਨਾ ਨਾ।
ਉਹਨਾਂ ਦੇ ਹੜ੍ਹਾਂ ਨੂੰ ਲੈ ਕੇ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ।
ਨਹੀਂ, ਮੇਰਾ ਦੇਖੋ, ਇਹ ਸਰਕਾਰੀ ਸਟੇਟਮੈਂਟ ਆ। ਮੈਂ ਤਾਂ ਹਮੇਸ਼ਾ ਹੀ ਕਿਸਾਨ ਸੀ, ਅੱਜ ਵੀ ਕਿਸਾਨ ਹਾਂ, ਹਮੇਸ਼ਾ ਹੀ।
ਹੂੰ ਹੂੰ
ਇਹ ਤਾਂ ਸਰਕਾਰੀ ਬੰਦਾ ਜਵਾਬ ਦੇ ਸਕਦਾ ਕੀ ਪ੍ਰਬੰਧ ਹੁੰਦੇ ਕਿ ਨਹੀਂ।
ਹੂੰ ਹੂੰ
ਅਸੀਂ ਤਾਂ ਕਿਸਾਨੀ ਵਾਲਾ, ਧਰਨਾ ਲੱਗਦਾ ਤਾਂ ਦੱਸਿਓ, ਸਭ ਤੋਂ ਪਹਿਲਾਂ ਜਾਊਂਗਾ।
ਜੀ ਜੀ ਬਿਲਕੁਲ, ਹਮੇਸ਼ਾ ਤੁਸੀਂ ਪਹਿਲ ਕਦਮੀ ਕੀਤੀ ਔਰ ਇਸ ਵਾਰ ਵੀ ਜੇ ਆਪਾਂ ਗੱਲ ਕਰੀਏ, ਤੁਸੀਂ ਜੇ ਮੈਂ ਗਲਤ ਨਾ ਹੋਵਾਂ, ਪਹਿਲ ਕਦਮੀ ਤੁਸੀਂ ਕੀਤੀ ਆ, ਕਿਉਂਕਿ ਹੜ੍ਹਾਂ ਨੂੰ ਲੈ ਕੇ ਜਿਹੜੀ ਤੁਸੀਂ ਅਨਾਉਂਸਮੈਂਟ ਕੀਤੀ ਆ ਵੀ ਵਿਨੀਪੈਗ ਦੇ ਜਿਹੜੇ ਸ਼ੋਅ ਦੀ ਸਾਰੀ ਕਮਾਈ ਮੈਂ ਜਿਹੜੇ ਜ਼ਰੂਰਤਮੰਦ ਆ, ਜਿਹੜੇ ਇਸ ਤੋਂ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਇਹ ਦਾਨ ਚ ਦੇਵਾਂਗਾ।
100%।
ਇਹਦੇ ਬਾਰੇ ਇਹ ਖਿਆਲ ਮਨ ਚ ਕਿੱਦਾਂ ਆਇਆ?
ਵੈਸੇ ਤਾਂ ਮੈਂ ਛੇਤੀ ਸਟੇਟਮੈਂਟ ਦਿੰਦਾ ਨਹੀਂ, ਬਟ ਬਹੁਤ ਜਜ਼ਬਾਤੀ ਹੋ ਕੇ ਨਿਕਲ ਗਈ ਉਹ।
ਹੂੰ ਜੀ।
ਅਸੀਂ ਤਾਂ ਆਪਦਾ ਕੰਮ ਬੜੇ ਸਾਲਾਂ ਤੋਂ ਕਰਦੇ ਹਾਂ ਕਿ ਸਾਡੇ ਬੰਦੇ ਉੱਥੇ ਪਹਿਲਾਂ ਹੀ ਪਹੁੰਚ ਗਏ ਆਲਰੇਡੀ।
ਹੂੰ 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 ਹੂੰ
ਉਹ ਹੁਣ ਅਸੀਂ ਹਰ ਚੌਥੇ, ਕਿਉਂਕਿ ਨਿੱਜੀ ਤੌਰ 'ਤੇ ਮੈਂ ਖਾਸਾ, ਮੇਰੇ ਮਿੱਤਰ ਪ੍ਰੇਮੀ ਬਹੁਤ ਹੈ ਜਿਹੜੇ ਈਵਨ ਮੋਰਚੇ 'ਚ ਬਹੁਤ ਸਾਰੇ ਨੌਜਵਾਨ ਉਹ ਵੀ ਸਾਡੇ ਨਾਲ ਜੁੜਿਆ।
ਜੀ, ਹੂੰ ਹੂੰ
ਅਤੇ ਭੋਜਨ ਸਾਰਿਆਂ ਨੂੰ ਪਹੁੰਚ ਗਿਆ, ਜਾਨ ਮਾਲ ਦਾ ਜਿਹੜਾ ਖਤਰਾ ਟਲ ਗਿਆ ਫਿਲਹਾਲ, ਜੇ ਪਾਣੀ ਹੋਰ ਨਾ ਚੜ੍ਹਿਆ।
ਜੀ। ਹੂੰ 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 ਹੂੰ
ਇਹ ਹੁਣ ਜਿਹੜੀ ਸਾਡੀ ਟੀਮ ਜਾਊਗੀ, ਉਹ ਦਵਾਈਆਂ ਲੈ ਕੇ ਜਾਊਗੀ, ਕਿਉਂਕਿ ਇਹ ਤੋਂ ਬਾਅਦ ਬੀਬੀਆਂ ਨੂੰ ਲੋੜ ਪੈਂਦੀ ਹੈ, ਉਹਨਾਂ ਦਾ ਨਿੱਜੀ ਸਮਾਨ ਹੁੰਦਾ, ਬੱਚਿਆਂ ਦਾ।
ਅੱਛਾ ਜੀ। ਬਿਲਕੁਲ।